ਅੱਜ ਬੜਾ ਖੁਸ਼ੀ ਦਾ ਮੌਕਾ ਹੈ ਕਿ ਬਹੁਤ ਹੀ ਇਤਿਹਾਸਿਕ ਪਿੰਡ, ਪਿੰਡ ਬਜਵਾੜਾ, ਜਿਹੜਾ ਕਿ ਕਿਸੇ ਵੇਲੇ ਸ਼ਹਿਰ ਦੇ ਰੂਪ 'ਚ ਸੀਗਾ, ਔਰ ਬੜੀ ਕਿਰਪਾ ਹੋਈ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਕਿ ਉਹਨਾਂ ਨੇ ਜਿੱਥੇ ਜ਼ਿਲ੍ਹੇ ਨੂੰ 867 ਕਰੋੜ ਰੁਪਇਆ ਟੋਟਲ ਹੁਸ਼ਿਆਰਪੁਰ ਜ਼ਿਲ੍ਹੇ ਨੂੰ ਦਿੱਤਾ, ਜਿਹਦਾ ਮਾਨਯੋਗ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ, ਸੀਐਮ ਦਿੱਲੀ ਸੁਪਰੀਮੋ ਸਾਹਿਬ ਸਾਡੇ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਹੁਸ਼ਿਆਰਪੁਰ ਚ ਆ ਕੇ ਕੋਈ ਤਕਰੀਬਨ 50,000 ਦੇ ਇਕੱਠ ਦੇ ਅੱਗੇ ਉਹ ਕਰਕੇ ਉਸ ਸੰਬੰਧ ਦੇ ਵਿੱਚ ਜਿਹੜਾ ਤਕਰੀਬਨ 31 ਕਰੋੜ ਦੇ ਲਾਗੇ ਪੈਸੇ ਦੇ ਨਾਲ ਜਿਹੜਾ ਸੀਵਰ ਦੋ ਪਿੰਡ ਕਵਰ ਹੋ ਜਾਣੇ ਆ ਔਰ 15,000 ਤੋਂ ਜ਼ਿਆਦਾ ਦੀ ਆਬਾਦੀ ਨੂੰ ਇਹਦਾ ਫਾਇਦਾ ਹੋਣਾ। ਕਿਉਂ? ਐਕਚੁਅਲੀ ਕੀ ਆ, ਅੱਜ ਸ਼ਹਿਰ ਔਰ ਪਿੰਡ ਜਿਹੜੇ ਆ ਨਾਲ ਨਾਲ ਲੱਗਦਾ ਹੈਗਾ। ਔਰ ਦੂਜੀ ਗੱਲ ਆ, ਪਿੰਡਾਂ ਦੇ ਵਿੱਚ ਵੀ ਉਹੀ ਚੀਜ਼ਾਂ ਚਾਹੀਦੀਆਂ ਜਿਹੜੀਆਂ ਸ਼ਹਿਰਾਂ ਦੇ ਵਿੱਚ ਸੀਗੀਆਂ, ਜਿਹਦਾ ਸੀਵਰੇਜ ਖਾਸ ਤੌਰ ਤੇ। ਔਰ ਇਹਦੇ ਲਈ ਮੈਂ ਸਾਰੇ ਹੀ ਸਰਪੰਚ ਸਾਹਿਬਾਨ, ਪਿੰਡ ਦੇ ਪੰਚ ਸਾਹਿਬਾਨ, ਇਲਾਕੇ ਦੇ ਸੱਜਣ, ਆਪਣੇ ਮਹਿਕਮੇ ਦੇ ਮੇਰੇ ਅਫਸਰ, ਐਸਈ ਸਾਹਿਬਾਨ, ਐਕਸੀਅਨ ਸਾਹਿਬਾਨ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹਨਾਂ ਨੇ ਰਲ ਮਿਲ ਕੇ ਉੱਥੇ, ਕਿਉਂਕਿ ਸਾਨੂੰ ਜਗ੍ਹਾ ਦੀ ਲੋੜ ਸੀਗੀ ਔਰ ਵੱਡੀ ਗੱਲ ਹੈ ਜਗ੍ਹਾ ਵੀ ਖਰੀਦੀ ਗਈ ਇਹਦੇ ਲਈ। ਪਿੰਡ 'ਚ ਜਗ੍ਹਾ ਅਵੇਲੇਬਲ ਨਹੀਂ ਸੀ, ਜਿਹੜੀ ਸੂਟੇਬਲ ਜਗ੍ਹਾ ਸੀ ਪਲਾਂਟ ਦੇ ਲਈ, ਐਸਟੀਪੀ ਲਈ। ਉਹ ਵੀ ਵੱਡੀ ਗੱਲ ਹੈ, ਸਾਰਿਆਂ ਦਾ ਸਹਿਯੋਗ ਹੈ। ਔਰ ਇਹਦੇ ਨਾਲ ਜਿੱਥੇ ਇੰਨੀ ਆਬਾਦੀ ਨੂੰ ਜਿਹਨੂੰ ਕਹਿੰਦੇ ਆ ਸੀਵਰੇਜ ਦੀ ਸੁਵਿਧਾ ਮਿਲਣੀ ਆ, ਉੱਥੇ ਪਿੰਡ ਦੀ ਜਿਹੜੀ ਵੈਲਿਊ ਵੱਧਦੀ ਆ, ਜਗ੍ਹਾ ਦੀ ਵੈਲਿਊ ਵੱਧਦੀ ਆ ਲੋਕਾਂ ਨੂੰ। ਕਿਉਂ ਜਦੋਂ ਪਿੰਡ 'ਚ ਸੀਵਰ ਹੋ ਜਾਵੇ, ਉਹਦਾ ਰੂਪ ਹੀ ਹੋਰ ਹੋ ਜਾਂਦਾ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹਨਾਂ ਨੇ ਕੁਝ ਕਲੋਨੀਆਂ ਦੀ ਗੱਲ ਕੀਤੀ ਹੈਗੀ ਹੈ। ਦੇਖੋ, ਅਗਰ ਕੋਈ ਕਲੋਨੀਆਂ ਦਾ ਉਹਨਾਂ ਦਾ ਧਰਮ ਬਣਦਾ ਸੀ, ਉਹ ਤਾਂ ਪੈਸੇ ਵੱਟ ਕੇ ਲਾਂਭੇ ਹੋ ਗਏ। ਅੱਜ ਅਗਰ ਪੰਜਾਬ 'ਚ 16,000 ਇਲੀਗਲ ਕਲੋਨੀਆਂ ਕੱਟ ਹੋਈਆਂ ਤੇ ਇਹਨਾਂ ਲੋਕਾਂ ਨੇ, ਜਿਹੜੇ ਰਾਜਨੀਤਿਕ ਆਦਮੀ ਉਸ ਵੇਲੇ ਸੀਗੇ, ਸਿਰਫ ਕਲੋਨੀਆਂ ਘਟਾਉਂਦੇ ਰਹੇ ਬਹਿ ਕੇ, ਜਿਹਦਾ ਸੰਤਾਪ ਕੌਣ ਭੁਗਤ ਰਿਹਾ? ਪੈਸਾ ਕਿੱਥੋਂ ਲੱਗਣਾ ਸਰਕਾਰ ਦਾ? ਜੇ ਉਹਨਾਂ ਨੇ ਆਪਣਾ ਡਿਊਟੀ ਦਾ ਜ਼ਿੰਮੇਵਾਰੀ ਤਾਂ ਉਹਨਾਂ ਦੀ ਸੀ। ਲੇਕਿਨ ਮੈਂ ਫੇਰ ਦੁਬਾਰਾ ਬਹੁਤ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਵੀ ਉਹਨਾਂ ਨੇ ਇਸ ਏਰੀਆ ਵੀ ਸਾਰਾ, ਜਿੱਥੇ ਹੁਸ਼ਿਆਰਪੁਰ ਧੰਨਵਾਦੀ ਹੈ, ਉੱਥੇ ਬਜਵਾੜੇ ਦੇ ਪਿੰਡ ਦੇ ਨਿਵਾਸੀ ਜਿਹੜੇ ਬੜੀ ਵੱਡੀ ਆਬਾਦੀ ਹੈ ਇੱਥੇ, ਉਹ ਸਾਰੇ ਲੋਕ ਮੁੱਖ ਮੰਤਰੀ ਜੀ ਦਾ ਵਿਸ਼ੇਸ਼ ਧੰਨਵਾਦ ਕਰਦੇ।